ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਵਿਖੇ ਸ਼ਹਿਰ ਵਾਸੀਆਂ, ਐਨਆਰਆਈ ਵੀਰਾਂ ਅਤੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੇ ਮੰਦਰ ਦੀ ਉਸਾਰੀ ਦੇ ਕੰਮ ਦੀ ਸ਼ੁਰੂਆਤ ਵਿਧੀ ਵਿਧਾਨ ਨਾਲ ਪੂਜਾ ਅਰਚਨਾ ਕਰਨ ਤੋਂ ਬਾਅਦ ਕੀਤੀ ਗਈ। ਗੀਤਾ ਭਵਨ ਦੇ ਪ੍ਰਧਾਨ ਅਜੇ ਮਾਟਾ, ਟਰੱਸਟੀ ਮੁਨੀਸ਼ ਬਾਵਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ, ਮੰਦਰ ਦੇ ਕੰਮ ਦੀ ਉਸਾਰੀ ਲਈ ਗਿਆਰਾਂ ਲੱਖ ਰੁਪਏ ਦਾ ਯੋਗਦਾਨ ਓਮ ਪ੍ਰਕਾਸ਼ ਗੁਪਤਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਗਿਆ ਅਤੇ ਪੰਜ ਲੱਖ ਰੁਪਏ ਦਾ ਯੋਗਦਾਨ ਰਾਕੇਸ਼ ਸ਼ਰਮਾ, ਕਿਰਨ ਬਾਲਾ ਵੱਲੋਂ ਦਿੱਤਾ ਗਿਆ। ਅੱਜ ਮੰਦਰ ਦੇ ਕੰਮ ਦੀ ਉਸਾਰੀ ਦਾ ਨੀਂਹ ਪੱਥਰ ਇਨ੍ਹਾਂ ਪਰਿਵਾਰਾਂ ਤੋਂ ਇਲਾਵਾ ਸਮੂਹ ਟਰੱਸਟ ਮੈਂਬਰ ਅਤੇ ਸ਼ਹਿਰ ਦੇ ਪਤਵੰਤਿਆਂ ਵੱਲੋਂ ਰੱਖਿਆ ਗਿਆ। ਇਸ ਤੋਂ ਇਲਾਵਾ ਹੋਰ ਵੀ ਦਾਨੀ ਸੱਜਣਾ ਵੱਲੋਂ ਗੀਤਾ ਭਵਨ ਵਿੱਚ ਚੱਲ ਰਹੇ ਉਸਾਰੀ ਦੇ ਕੰਮ ਲਈ ਆਪਣਾ ਵੱਡਾ ਯੋਗਦਾਨ ਦਿੱਤਾ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਗੀਤਾ ਭਵਨ 'ਚ ਉਸਾਰੀ ਦੇ ਕੰਮ ਲਈ ਐਨਆਰਆਈ ਵੀਰਾਂ, ਦਾਨੀ ਸੱਜਣਾ, ਸ਼ਹਿਰ ਵਾਸੀਆਂ ਦੇ ਸਹਿਯੋਗ ਦੀ ਅਜੇ ਵੀ ਲੋੜ ਹੈ। ਉਨ੍ਹਾਂ ਸਮੂਹ ਦਾਨੀ ਸੱਜਣਾ ਨੂੰ ਐਨਆਰਆਈ ਵੀਰਾਂ ਨੂੰ ਸਹਿਯੋਗ ਲਈ ਅਪੀਲ ਕੀਤੀ। ਇਸ ਮੌਕੇ ਸੁਖਦੇਵ ਛਾਬੜਾ, ਹਰਜੀਵਨ ਜੈਨ, ਕੇਵਲ ਬਜਾਜ, ਰਜਿੰਦਰ ਪ੍ਰਸਾਦ ਗੋਇਲ, ਸੁਰਿੰਦਰ ਬਜਾਜ, ਮਹਿੰਦਰਪਾਲ ਗੁਗਨਾਨੀ, ਪ੍ਰਾਨਨਾਥ ਮੱਕੜ, ਰਾਕੇਸ਼ ਕੁਮਾਰ ਮਿੰਟੂ, ਸਤੀਸ਼ ਬੱਤਰਾ, ਨਰੇਸ਼ ਬੱਤਰਾ, ਸ਼ਿਵ ਗੋਇਲ ਕੌਸ਼ਲ, ਵਿਵੇਕ ਗੁਪਤਾ, ਅਸ਼ੋਕ ਗੁਗਨਾਨੀ, ਮਨੋਹਰ ਲਾਲ ਕਾਲੜਾ, ਨਰਿੰਦਰ ਗੁਗਨਾਨੀ, ਪੰਡਿਤ ਡੀ ਆਰ ਗੌਤਮ, ਪਵਨ ਸ਼ਰਮਾ, ਗੋਲਡੀ ਬੱਤਰਾ, ਮਦਨ ਲਾਲ ਢਿੰਗੜਾ, ਜਸਵੰਤ ਰਾਏ ਪੰਮਾ, ਰਾਜੂ ਛਾਬੜਾ, ਰਵੀ ਗੁਲਾਟੀ, ਰਜਿੰਦਰ ਵਰਮਾ, ਵਰਿੰਦਰ ਸ਼ਰਮਾ, ਪ੍ਰਦੀਪ ਭਾਰਦਵਾਜ, ਮਹਿੰਦਰਪਾਲ ਗਾਬਾ, ਕੌਂਸਲਰ ਪ੍ਰੋਫੈਸਰ ਰਿਸ਼ੂ, ਮਾਇਆ ਦੇਵੀ, ਪੂਨਮ ਵਰਮਾ, ਯਸ਼ਪਾਲ ਢਿੰਗੜਾ, ਗੌਰਵ ਕੌਰਪਾਲ ਤੋਂ ਇਲਾਵਾ ਪਤਵੰਤੇ ਸੱਜਣ ਹਾਜ਼ਰ ਸਨ।
ਰਾਧੇ ਰਾਧੇ। ਅੱਜ ਬਹੁਤ ਭਾਗਾਂ ਵਾਲਾ ਦਿਨ ਹੈ ਜੀ। ਅੱਜ ਗੀਤਾ ਭਵਨ ਦੇ ਵਿੱਚ ਵਿਆਸ ਜੀ ਮਹਾਰਾਜ ਦੀ ਕਿਰਪਾ ਦੇ ਨਾਲ ਰਾਧੇ ਕ੍ਰਿਸ਼ਨ ਮੰਦਰ ਜੀ ਦਾ ਨੀਂਹ ਪੱਥਰ ਰੱਖਿਆ ਗਿਆ ਤੇ ਇਹਦੇ ਵਿੱਚ ਆਪਣੇ ਓਮ ਪ੍ਰਕਾਸ਼ ਜੀ ਗੁਪਤਾ ਦੇ ਪਰਿਵਾਰ ਵੱਲੋਂ ਗਿਆਰਾਂ ਲੱਖ ਰੁਪਏ ਦਾ ਯੋਗਦਾਨ ਪਾਇਆ ਗਿਆ। ਦੂਸਰਾ, ਰਕੇਸ਼ ਸ਼ਰਮਾ ਜੀ, ਕਿਰਨ ਬਾਲਾ ਜੀ ਵੱਲੋਂ ਪੰਜ ਲੱਖ ਰੁਪਏ ਦਾ ਮੰਦਰ ਵਾਸਤੇ ਯੋਗਦਾਨ ਪਾਇਆ ਗਿਆ ਜੀ। ਲੇਟ ਮਾਸਟਰ ਦੇਵਾਂਤ ਗੁਪਤਾ ਗੁਰਾਇਆ ਦੀ ਯਾਦ ਵਿੱਚ ਪਰਿਵਾਰ ਵੱਲੋਂ ਇਕਵੰਜਾ ਹਜ਼ਾਰ ਰੁਪਏ ਦਾ ਯੋਗਦਾਨ ਪਾਇਆ ਗਿਆ। ਰਜਿੰਦਰ ਗੋਇਲ ਜੀ ਦੇ ਪਰਿਵਾਰ ਵੱਲੋਂ ਸਮਰਸੀਬਲ ਦੀ ਸੇਵਾ ਦਾ ਯੋਗਦਾਨ ਪਾਇਆ ਗਿਆ। ਕਮਲਾ ਦੇਵੀ ਗੁਪਤਾ, ਨਜ਼ਦੀਕ ਜਵਾਲਾ ਪੈਲਸ, ਪੰਦਰਾਂ ਹਜ਼ਾਰ ਰੁਪਏ ਦਾ ਯੋਗਦਾਨ ਪਾਇਆ ਗਿਆ ਜੀ। ਮਾਸਟਰ ਅਸ਼ੋਕ ਜੀ ਗਿਆਰਾਂ ਹਜ਼ਾਰ ਰੁਪਏ ਦਾ ਜੀ। ਸ਼੍ਰੀ ਕਿਸ਼ਨ ਲਾਲ ਜੀ ਇੱਕੀ ਹਜ਼ਾਰ ਰੁਪਏ ਦਾ। ਨਰੇਸ਼ ਭਾਰਗਵ ਪੀ ਐਨ ਬੀ ਇੱਕੀ ਹਜ਼ਾਰ ਰੁਪਏ ਦਾ ਜੀ। ਰਕੇ ਆਪਣੇ ਨਰਿੰਦਰ ਕੁਮਾਰ ਗੁਗਨਾਨੀ ਜੀ ਵੱਲੋਂ ਇਕਵੰਜਾ ਹਜ਼ਾਰ ਰੁਪਏ ਦਾ।
ਭਾਰਦਵਾਜ ਵੱਲੋਂ ਜੀ ਇਕਵੰਜਾ ਸੌ ਰੁਪਏ ਦਾ ਜੀ। ਮਹਿੰਦਰਪਾਲ ਗਾਬਾ ਜੀ ਵੱਲੋਂ ਇਕਵੰਜਾ ਸੌ ਰੁਪਏ ਦਾ ਜੀ। ਸੁਖਦੇਵ ਵਰਮਾ ਜੀ ਯੂਕੇ ਵਾਲੇ ਇੱਕੀ ਹਜ਼ਾਰ ਰੁਪਈਆ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਆ, ਉਹ ਪਰਮਾਤਮਾ ਉਹਨਾਂ ਦੇ ਖਜ਼ਾਨੇ ਭਰਪੂਰ ਕਰੇ। ਮੈਂ ਆਪਣੇ ਵੱਲੋਂ ਅਤੇ ਆਪਣੀ ਗੀਤਾ ਭਵਨ ਦੀ ਸਾਰੀ ਟੀਮ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਤਾਂ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਹੋਰ ਜਿੰਨੇ ਐਨ ਆਰ ਆਈ ਵੀਰਾਂ ਨੇ ਯੋਗਦਾਨ ਦਿੱਤਾ, ਹੋਰ ਸ਼ਹਿਰ ਵਾਸੀਆਂ ਨੇ ਪਹਿਲਾਂ ਸਾਰਿਆਂ ਨੇ ਯੋਗਦਾਨ ਦਿੱਤਾ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਜੈ ਸ਼੍ਰੀ ਰਾਮ।